ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਰਜੀਤ ਸਿੰਘ ਤੇ ਮੇਰੇ ਫੇਸਬੁੱਕ ਪੇਜ ਪਿੰਡਾਂ ਦੇ ਜਾਇਜ਼ੇ ਤੁਹਾਡਾ ਸਵਾਗਤ ਹੈ। ਤੇ ਅੱਜ ਸਾਡੇ ਪਿੰਡ ਜੋ ਕਿ ਬਹੁਤ ਹੀ ਧਾਰਮਿਕ ਸਥਾਨ ਜਿਹੜਾ ਕਿ ਡੇਰਾ ਸਾਹਿਬ ਪਿੰਡ ਦੇ ਵਿੱਚ ਬਣੇ ਹੋਇਆ, ਤੇ ਅੱਜ ਉੱਥੇ ਜੋ ਕਿ ਪੱਚੀ ਦਸ ਦੋ ਹਜ਼ਾਰ ਬਾਈ ਨੂੰ ਬ੍ਰਹਮਲੀਨ ਮਹੰਤ ਸ਼੍ਰੀ ਫੱਕਰ ਗਿਰ ਜੀ ਮਹਾਰਾਜ ਜੋ ਚੋਲਾ ਛੱਡ ਗਏ ਸੀ, ਅੱਜ ਉਹਨਾਂ ਦੀ ਜਿਹੜੀ ਕਿ ਬਰਸੀ ਨੂੰ ਮਨਾ ਰਹੇ ਆ। ਤੇ ਸਾਡੇ ਜਿਹੜਾ ਕਿ ਪਿੰਡ ਦੇ ਵਿੱਚ ਜਿਹੜਾ ਕਿ ਡੇਰਾ ਸਾਹਿਬ ਸਥਾਪਿਤ ਹੈ ਤੇ ਬਹੁਤ ਹੀ ਜਿਹੜੀ ਕਿ ਮਹਾਨਤਾ ਇਸ ਡੇਰੇ ਦੀ ਮੰਨੀ ਜਾਂਦੀ ਹੈ, ਤੇ ਜਿਹੜੇ ਕਿ ਪਿੰਡ ਦੇ ਲੋਕ ਨੇ, ਇੱਥੋਂ ਦੀ ਸੰਗਤ ਤੇ ਬਹੁਤ ਹੀ ਸ਼ਰਧਾ ਪੂਰਵਕ ਜਿਹੜੀ ਕਿ ਉਹਨਾਂ ਦੀ ਬਰਸੀ ਨੂੰ ਮਨਾ ਰਹੇ ਨੇ। ਤੇ ਇਸ ਵਾਰ ਜਿਹੜੀ ਕਿ ਤੀਜੀ ਬਰਸੀ ਜਿਹੜੀ ਬਾਬਾ ਬ੍ਰਹਮਲੀਨ ਸਾਹਿਬ ਮਹੰਤ ਸ਼੍ਰੀ ਫੱਕਰ ਗਿਰ ਜੀ ਦੀ ਮਨਾਈ ਜਾ ਰਹੀ ਹੈ ਜੀ। ਤੇ ਇਹ ਇਹ ਅੰਦਰ ਦਾ ਸਥਾਨ ਬਣਿਆ ਹੋਇਆ ਜਿੱਥੇ ਕਿ ਸਾਰੇ ਸੰਤਾਂ ਮਹਾਂਪੁਰਸ਼ਾਂ ਦੀਆਂ ਜਿਹੜੀਆਂ ਕਿ ਫੋਟੋਆਂ ਲੱਗੀਆਂ ਨੇ। ਤੇ ਸਭ ਤੋਂ ਪਹਿਲਾਂ ਇੱਥੇ ਬਾਬਾ ਹਰਨਾਮ ਗਿਰ ਜੀ ਜਿਹੜੇ ਕਿ ਇਸ ਡੇਰੇ ਦੇ ਵਿੱਚ ਆਏ ਸਨ, ਤੇ ਉਸ ਦੇ ਉੱਪਰ ਤੁਸੀਂ ਜਿਹੜੀ ਕਿ ਸਮਾਧ ਵੀ ਉਹਨਾਂ ਦੀ ਦੇਖੀ ਹੋਈ ਹੈ, ਜਿੱਥੇ ਉਹਨਾਂ ਦੀ ਇੱਕ ਮੂਰਤੀ ਸਥਾਪਿਤ ਕੀਤੀ ਗਈ ਹੈ। ਤੇ ਜਿਹੜੇ ਕਿ ਆਪਣੇ ਪਿੰਡ ਦੇ ਵਾਸੀ ਨੇ ਸਾਰੇ ਬਾਬਾ ਹਰਨਾਮ ਗਿਰ ਜੀ ਦੀ ਜਿਹੜੀ ਕਿ ਬਹੁਤ ਸੇਵਾ ਮਹਾਨਤਾ ਪੂਜਾ ਕਰਦੇ ਨੇ। ਦੋ ਹਜ਼ਾਰ ਬਾਈ ਦੇ ਵਿੱਚ ਬਾਬਾ ਫੱਕਰ ਗਿਰ ਜੀ ਜਿਹੜੇ ਕਿ ਚੋਲਾ ਛੱਡ ਗਏ ਸੀ, ਅੱਜ ਉਹਨਾਂ ਦੀ ਬਰਸੀ, ਤੀਜੀ ਬਰਸੀ ਜਿਹੜੀ ਮਨਾਈ ਜਾ ਰਹੀ ਹੈ ਜੀ ਪਿੰਡ ਦੇ ਵਾਸੀਆਂ ਵੱਲੋਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।